ਹਾਂਜੀ ਦੋਸਤੋ, ਅੱਜ ਆਪਾਂ ਖੜੇ ਆਂ ਭੁੱਚੋ ਕਿਸਾਨ ਮੇਲੇ ਤੇ। ਤੇ ਇੱਥੇ ਬਾਈ ਹੁਣਾਂ ਨੇ ਸਟਾਲ ਲਾ ਰੱਖੀ ਹੈ ਤੇ ਬਾਈ ਹੁਣੀ ਕਈ ਤਰ੍ਹਾਂ ਦੇ ਸੰਦ ਬਣਾਉਂਦੇ ਆ, ਤੇ ਜਿਵੇਂ ਸਪਰੇਅ ਵਾਲੇ ਢੋਲ ਹੋ ਗਏ, ਰੇਹ ਵਾਲੀਆਂ ਮਸ਼ੀਨਾਂ ਹੋ ਗਈਆਂ। ਤੇ ਆਜੋ ਕਰਦੇ ਆ ਬਾਈ ਹੁਣਾਂ ਨਾਲ ਗੱਲਬਾਤ।
ਵਾਸਤੇ ਜਾਇਜ਼ ਹੁੰਦਾ ਮਾਰਜਨ ਦੇ ਦੇਂਗੇ, 500 ਦੇ ਦੇਂਗੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦੱਸੋ ਕਿਹੜਾ ਜੀ?
ਨਾਮ ਮੇਰਾ ਗੁਰਸੇਵਕ ਸਿੰਘ ਹੈ ਜੀ।
ਹਾਂਜੀ।
ਮਾਸਟਰਮਾਈਂਡ ਐਗਰੋ ਇੰਡਸਟਰੀ, ਸਾਡੀ ਪਿੰਡ ਸੁਖਪੁਰਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੇ ਆਪਾਂ ਕਿਹੜੇ ਕਿਹੜੇ ਸੰਦ ਬਣਾਉਣੇ ਆ ਜੀ?
ਸਾਡਾ ਤਾਂ ਸਪਰੇਅ ਮਸ਼ੀਨ ਤੇ ਖਾਦ ਖਿਲਾਰਨ ਵਾਲੀ ਮਸ਼ੀਨ ਦਾ ਹੀ ਹੈ ਕੰਮ ਅਸੀਂ।
ਸਪਰੇਅ ਢੋਲ ਬਾਰੇ ਦਿਓਗੇ ਜਾਣਕਾਰੀ ਆਪਾਂ ਨੂੰ?
ਹਾਂਜੀ, ਇਹ ਹੈਗਾ ਸਾਡਾ, ਇਹਦਾ ਨਾਮ ਹੈਗਾ single gun auto rotate spray machine ਹੈ।
ਠੀਕ ਹੈ ਵੀਰੇ।
ਇਹਦੀ ਇੱਕੋ ਹੀ ਗੰਨ ਲੱਗੀ ਹੋਈ ਹੈ ਪਿੱਛੇ।
ਠੀਕ ਹੈ ਜੀ।
600 ਲੀਟਰ ਦਾ ਹੈਗਾ ਜੀ।
ਠੀਕ ਹੈ ਜੀ।
ਮੰਨ ਲਓ ਅੱਜ ਕੱਲ ਜਿਵੇਂ ਪਤਲਾ ਟਾਇਰ ਚੱਲਿਆ ਹੋਇਆ, ਟਰੈਕਟਰ ਨੂੰ ਪਤਲਾ ਟਾਇਰ ਪਾਉਣਾਗਾ, ਜਿਹਦੇ ਵਿੱਚ ਟਰੈਕਟਰ ਨੂੰ 3 ਫੁੱਟ ਹਾਈਟ ਆ ਜਾਂਦੀ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਉਹ ਲਿੰਕਾਂ 'ਚ ਪੈ ਜਾਂਦਾ।
ਠੀਕ ਹੈ ਜੀ।
ਲਿੰਕਾਂ 'ਚ ਪੈ ਕੇ ਆਟੋਮੈਟਿਕ 55 ਫੁੱਟ ਏਰੀਆ ਕਵਰ ਕਰਦਾ ਜੀ।
ਠੀਕ ਹੈ, ਠੀਕ ਹੈ।
ਇਕੱਲੇ ਹੀ। ਤੇ ਮਤਲਬ ਕਿ ਸ਼ਾਮ ਤੱਕ ਇਕੱਲਾ ਬੰਦਾ ਇਹਦੇ ਨਾਲ 60-70 ਕਿੱਲੇ ਸਪਰੇਅ ਕਰ ਲੈਂਦਾ ਜੀ।
ਠੀਕ ਹੈ, ਠੀਕ ਹੈ।
ਉਸੇ ਲਾਈਨ ਦੇ ਵਿੱਚ, ਉਹੀ ਲਾਈਨ ਦੇ ਵਿੱਚ ਸੇਮ ਹੀ ਸਾਡਾ ਖਾਦ ਵਾਲਾ ਗਾ।
ਠੀਕ ਹੈ ਜੀ।
ਆਹ ਵਾਲਾ।
ਠੀਕ ਹੈ।
ਸਾਡਾ ਖਾਦ ਵਾਲਾ ਪੂਰਾ ਡਿਫਰੈਂਟ ਹੈ, ਕਿਸੇ ਨਾਲ ਕੋਈ ਮੇਲ ਨਹੀਂ, ਸਾਰਾ ਪਲੇਟ ਨਾਲ ਆਪਣੇ ਵਿੱਚ ਕਟਾਈ ਕਟਿੰਗ ਇਹਦੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਬਣਿਆ ਹੋਇਆ ਦੇ ਵਿੱਚ ਹੈ, ਬਰਮਾ ਵੀ ਲੱਗਿਆ ਹੈਗਾ।
ਤੇ ਵੀਰ ਨੇ ਲੈਣਾ ਹੋਏ, ਮੌਕੇ ਤੇ ਤਿਆਰ ਕਰ ਦਿੰਦੇ ਹੋ?
ਨਾ, ਸਾਡੇ ਕੋਲ ਰੈਡੀ ਹੁੰਦੇ ਆ ਜੀ।
ਰੈਡੀ ਹੁੰਦੇ ਆ ਜੀ?
ਹਾਂਜੀ, ਹਾਂ, ਰੈਡੀ ਹੁੰਦਾ।
ਠੀਕ ਹੈ ਜੀ।
ਖਾਦ ਖਿਲਾਰਨ ਇਹਦਾ ਪ੍ਰਾਈਸ ਹੈ 54,000 ਰੁਪਏ ਜੀ।
ਠੀਕ ਹੈ ਜੀ।
ਇਹ 85,000 ਰੁਪਏ ਦਾ।
ਠੀਕ ਹੈ, ਠੀਕ ਹੈ।
55, ਹਾਂਜੀ।
ਆਪਣਾ ਨੰਬਰ ਬੋਲਿਓ ਵੀਰੇ।
ਨੰਬਰ ਸਾਡਾ ਹੈਗਾ 98767 82957।
ਹਾਂਜੀ। ਠੀਕ ਹੈ।
ਮਾਸਟਰਮਾਈਂਡ ਐਗਰੋ ਇੰਡਸਟਰੀ ਛੱਡ ਸਕਦੇ ਹੋ ਤੁਸੀਂ ਜੀ।
ਠੀਕ ਹੈ, ਠੀਕ ਹੈ ਵੀਰੇ। ਕਿਸੇ ਵੀ ਵੀਰ ਨੇ ਇਹਨਾਂ ਸੰਦਾਂ ਚੋਂ ਕੋਈ ਸੰਦ ਲੈਣਾ ਹੋਇਆ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਮਾਸਟਰਮਾਈਂਡ ਇੰਡਸਟਰੀ, ਸੁਖਪੁਰਾ ਮੌੜ, ਬਰਨਾਲਾ। ਬਹੁਤ ਹੀ ਵਧੀਆ ਕੁਆਲਿਟੀ ਦੇ ਸੰਦ ਤਿਆਰ ਕਰਦੇ ਆ ਤੇ ਰੇਟ ਵੀ ਬਹੁਤ ਵਾਜਬ ਹੁੰਦੇ ਆ ਬਾਈ ਉਹਨਾਂ ਦੇ। ਤੇ ਜੇ ਕਿਸੇ ਵੀ ਮੇਰੇ ਏਰੀਏ ਦੇ ਵੀਰ ਨੇ ਲੈਣਾ ਹੋਇਆ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰ ਸਕਦੇ ਹੋ। ਆਪਾਂ ਬਾਈ ਉਹਨਾਂ ਤੋਂ ਲੈਸ ਕਰਵਾ ਦਿਆਂਗੇ, ਕਿਉਂਕਿ ਆਪਣੀ ਬਾਈ ਉਹਨਾਂ ਨਾਲ ਰਿਸ਼ਤੇਦਾਰੀ ਹੈ। ਤੇ ਹੋਰ ਜਾਣਕਾਰੀ ਲੈਣੀ ਹੋਈ ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।